ਸ਼੍ਰੀ ਅਕਾਲ ਦੋਸਤੋ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੱਕ ਬਾਤ, ਇੱਕ ਰਾਜੇ ਦੀ ਸਟੋਰੀ, ਕਹਾਣੀ। ਇੱਕ ਰਾਜਾ ਸੀ, ਉਹ ਬੜਾ ਹੀ ਦਿਆਲੂ ਸੀ, ਧਰਮ ਕਰਮ ਨੂੰ ਮੰਨਣ ਵਾਲਾ ਸੀ। ਜਦੋਂ ਕੋਈ ਵੀ ਧਰਮ ਕਰਮ ਤੇ ਗੱਲ ਹੁੰਦੀ ਤਾਂ ਉਹ ਮੋਹਰੀ ਹੋ ਕੇ ਧਰਮ ਦੀ ਕਿਸੇ ਵੀ ਗੱਲ ਨੂੰ ਮੰਨਦਾ ਸੀ। ਦੂਰ ਦੂਰ ਰਾਜਾਂ ਤੱਕ ਉਹਦੇ ਧਰਮੀ ਹੋਣ ਦੀ ਗੱਲ ਪ੍ਰਚਲਿਤ ਸੀ। ਇੱਕ ਦਿਨ ਰਾਜੇ ਦੇ ਜਦੋਂ ਦੂਸਰਾ ਬੇਟਾ ਹੋਇਆ ਤਾਂ ਰਾਜੇ ਨੇ ਜੱਗ ਕੀਤਾ। ਸਾਧੂ ਮਹਾਤਮਾ ਨੂੰ ਦੂਰੋਂ ਦੂਰੋਂ ਬੁਲਾਇਆ, ਸੱਦੇ ਭੇਜੇ, ਜੱਗ ਕੀਤਾ। ਜੱਗ ਦੇ ਵਿੱਚ ਜਿਹੜੇ ਜੋ ਸਾਧੂ ਮਹਾਤਮਾ ਆਏ ਸੀ, ਸਾਰਿਆਂ ਨੇ ਉਹਨੂੰ ਅਸ਼ੀਰਵਾਦ ਦਿੱਤਾ। ਰਾਜ ਭਾਗ ਪ੍ਰਫੁੱਲਤ ਹੋਣ ਦੇ ਅਸ਼ੀਰਵਾਦ ਦਿੱਤੇ। ਇੱਕ ਜੋ ਬਹੁਤ ਰਿਸ਼ੀ ਪੰਡਤ ਜੱਗ ਦੇ ਵਿੱਚ ਆਇਆ ਹੋਇਆ ਸੀ, ਜਦੋਂ ਲਾਸਟ ਤੇ ਉਹ ਮਿਲਿਆ ਰਾਜੇ ਨੂੰ, ਰਾਜਾ ਕਹਿੰਦਾ, ਧੰਨ ਭਾਗ ਹੋਈ ਤੁਸੀਂ ਸਾਡੇ ਆਏ। ਤਾਂ ਰਾਜੇ ਨੂੰ ਉਹਨੇ ਕਿਹਾ, ਕਹਿੰਦਾ ਵੀ ਤੂੰ ਬਹੁਤ ਖੁਸ਼ ਹੈ, ਬਹੁਤ ਧਰਮੀ ਹੈ, ਤੇਥੋਂ ਇੱਕ ਚੀਜ਼ ਮੰਗਦੇ ਆ, ਦੇਵੇਂਗਾ? ਉਹ ਕਹਿੰਦੇ, ਜੋ ਤੁਸੀਂ ਮੰਗੋਗੇ। ਉਹ ਕਹਿੰਦਾ, ਬਚਨ ਦੇ। ਕਹਿੰਦਾ ਜੀ ਬਚਨ ਦਿੱਤੇ। ਉਹਨੇ ਕਹਿੰਦਾ ਵੀ ਰਾਜ ਭਾਗ ਛੱਡ ਦੇ, ਤਿਆਗ ਦੇ। ਹੁਣ ਬਚਨ ਦੇ ਚੁੱਕਾ ਸੀ। ਜੋ ਸਾਧੂ ਸੀ, ਸਾਧੂ ਨੇ ਬੋਲਿਆ, ਕਹਿੰਦਾ ਜਾਂ ਤਾਂ ਮੈਨੂੰ ਗਊ ਦਾ ਮਾਸ ਲਿਆ ਕੇ ਦੇ, ਜਾਂ ਆਪਣਾ ਧਰਮ ਬਦਲ ਲਾ ਤੇ ਜਾਂ ਰਾਜ ਭਾਗ ਛੱਡ ਦੇ। ਬਚਨ ਹੁਣ ਦੇ ਬੈਠਾ ਸੀ ਰਾਜਾ। ਸਾਧੂ ਮਹਾਤਮਾ ਨੇ ਉਹਨਾਂ ਨੂੰ 24 ਘੰਟਿਆਂ ਦਾ ਸਮਾਂ ਦਿੱਤਾ ਸੋਚਣ ਵਾਸਤੇ।
ਰਾਤ ਪਈ, ਰਾਣੀ ਦੇ ਨਾਲ ਵਾਰਤਾਲਾਪ ਕੀਤੀ ਰਾਜੇ ਨੇ। ਕਹਿੰਦੇ ਵੀ ਗਊ ਦਾ ਮਾਸ ਤਾਂ ਆਪਾਂ ਨਹੀਂ ਲਿਆ ਕੇ ਦੇ ਸਕਦੇ, ਧਰਮ ਵੀ ਨਹੀਂ ਛੱਡ ਸਕਦੇ, ਕਿਉਂਕਿ ਸਾਰਾ ਕੁਝ ਧਰਮ ਦੇ ਉੱਪਰ ਹੀ ਹੈ, ਨਿਰਭਰ ਹੈ। ਅਖੀਰ ਤੇ ਉਹਨਾਂ ਨੇ ਰਾਜ ਭਾਗ ਛੱਡਣ ਦੀ ਗੱਲ ਸਵੀਕਾਰ ਲਈ। ਦਿਨ ਚੜ੍ਹਿਆ, ਸਾਧੂ ਮਹਾਤਮਾ ਦੇ ਅੱਗੇ ਪੇਸ਼ ਹੋਏ, ਕਹਿੰਦੇ ਅਸੀਂ ਰਾਜ ਭਾਗ ਛੱਡਣਾ। ਉਹ ਕਹਿੰਦਾ, ਚਲੋ ਫਿਰ ਹੁਣ ਇਸ ਦੇਸ਼ ਦਾ ਰਾਜਾ ਹੈਗਾ ਮੈਂ, ਤੇ ਇੱਥੋਂ ਸਾਰਾ ਕੁਝ ਛੱਡ ਕੇ ਚਲਾ ਜਾ, ਜਿਹੜੇ ਕੱਪੜੇ ਪਾਏ ਆ ਬਸ ਉਹਨਾਂ ਦੇ ਵਿੱਚ ਹੀ ਤੈਨੂੰ ਜਾਣਾ ਪਊਗਾ। ਦੋਨੋਂ ਬੱਚੇ ਲੈਤੇ ਉਹਨੇ ਰਾਜੇ ਨੇ ਆਪਦੇ ਨਾਲ, ਰਾਣੀ ਨੂੰ ਨਾਲ ਲਿਆ ਤੇ ਸ਼ਹਿਰ ਤੋਂ ਬਾਹਰ ਹੋ ਤੁਰੇ। ਜੋ ਪ੍ਰਜਾ ਸੀ ਉਹਦੀ ਬਹੁਤ ਸਤਿਕਾਰ ਕਰਦੀ ਸੀ, ਪਰ ਉਹ ਵੀ ਸਾਧੂ ਮਹਾਤਮਾ ਦੇ ਬਚਨਾਂ ਦੇ ਅੱਗੇ ਕੁਝ ਨਹੀਂ ਸੀ ਕਰ ਸਕਦੀ। ਜੋ ਉਹਦੀ ਪ੍ਰਜਾ ਬਹੁਤ ਪਿਆਰ ਕਰਦੀ ਸੀ ਉਹਨੂੰ, ਰਾਜੇ ਨੂੰ, ਉਹ ਵੀ ਲਾਚਾਰ ਦੇਖਦੀ ਰਹੀ, ਕਿਉਂਕਿ ਰਾਜੇ ਦੀ ਕੋਈ ਹੈਲਪ ਨਹੀਂ ਸੀ ਕਰ ਸਕਦਾ। ਰਾਜਾ ਤੁਰਦਾ ਤੁਰਦਾ ਆਪਦੀ ਜੂਹ ਟੱਪਦਾ ਵੀ ਸ਼ਾਮਾਂ ਪੈ ਗਈਆਂ, ਜੂਹ ਲੰਘਿਆ ਏ। ਗਾਹਾਂ ਕਿਸੇ ਹੋਰ ਰਾਜੇ ਦਾ ਰਾਜ ਸੀ। ਰਾਜਾ ਅੱਗੇ ਕਿਸੇ ਪਿੰਡ ਦੇ ਵਿੱਚ ਵੱਲ ਦੇਖ ਕੇ ਉਧਰ ਨੂੰ ਹੋ ਤੁਰਿਆ। ਪਿੰਡ ਦੇ ਵਿੱਚ ਵੜਦੇ ਹੀ ਇੱਕ ਭੱਠੀ ਸੀ। ਭੱਠੀ ਦੇ ਉੱਤੋਂ ਉਹਨਾਂ ਨੇ ਦੇਖ ਕੇ ਥੋੜ੍ਹੇ ਘਣੇ ਦਾਣੇ ਜੋ ਖਿੱਲਰੇ ਪਏ ਸੀ ਇੱਧਰ ਉੱਧਰ ਚੁਗੇ, ਬੱਚਿਆਂ ਨੂੰ ਖਵਾਏ। ਠੰਡ ਦੀ ਰੁੱਤ ਸੀ। ਉਸੇ ਭੱਠੀ ਦੇ ਦੁਆਲੇ ਬੈਠੇ ਜੋ ਬਾਲਣ ਪਿਆ ਸੀਗਾ ਉਹ ਲਾਉਂਦੇ ਰਹੇ ਤੇ ਸੇਕਦੇ ਰਹੇ। ਰਾਜਾ ਰਾਣੀ ਨੂੰ ਦਿਲਾਸੇ ਦਿੰਦਾ ਰਿਹਾ ਵੀ ਆਪਣੇ ਤੇ ਜੋ ਭਾਵੀ ਬੀਤੀ ਹੈ, ਸਭ ਵਿਧੀ ਦਾ ਵਿਧਾਨ ਹੈ, ਪਰਮਾਤਮਾ ਦੀ ਮਰਜ਼ੀ ਹੈ ਇਹਦੇ ਵਿੱਚ। ਪਰਮਾਤਮਾ ਨੇ ਚਾਹਿਆ ਆਪਾਂ ਨੂੰ ਇੱਕ ਦਿਨ ਰਾਜ ਭਾਗ ਜ਼ਰੂਰ ਮਿਲੂਗਾ।
ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਸੋਚਦੇ ਵਿਚਾਰਦੇ ਰਾਤ ਲੰਘ ਗਈ, ਦਿਨ ਚੜ੍ਹਿਆ। ਜੋ ਭੱਠੀ ਦੀ ਮਾਲਕਣ ਸੀ, ਉਹ ਆ ਗਈ। ਉਹਨਾਂ ਨੇ ਆ ਕੇ ਜੋ ਦੇਖਿਆ ਵੀ ਮੇਰਾ ਸਾਰਾ ਬਾਲਣ ਫੂਕਤਾ ਇਹਨੇ ਤਾਂ, ਉਹ ਝਿਉਰੀ ਉਹਨਾਂ ਨੂੰ ਬੁਰਾ ਭਲਾ ਬੋਲਣ ਲੱਗੀ। ਰਾਜੇ ਨੇ ਆਪਦਾ ਰਾਜਾ ਹੋਣ ਦੀ ਗੱਲ ਨੂੰ ਲੁਕੋ ਲਿਆ ਤੇ ਉਹਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸੁਣਦਾ ਰਿਹਾ। ਕਹਿੰਦਾ, ਬੀਬੀ ਭਟਕ ਨਾ, ਤੈਨੂੰ ਬਾਲਣ ਮੈਂ ਲਿਆ ਦਿੰਨਾ, ਵੀ ਅਸੀਂ ਬੜੇ ਦੁੱਖ ਦੇ ਵਿੱਚ ਆਂ, ਸਾਨੂੰ ਤੂੰ ਨੌਕਰ ਰੱਖ ਲਾ, ਬੱਚੇ ਭੁੱਖੇ ਆ, ਇਹਨਾਂ ਨੂੰ ਰੋਟੀ ਖਵਾ ਦੇ, ਮੈਂ ਬਾਹਰੋਂ ਬਾਲਣ ਲੈ ਆਇਆ ਕਰੂੰਗਾ। ਰਾਣੀ ਕਹਿੰਦੀ ਵੀ ਮੈਂ ਪਾਣੀ ਭਰ ਦਿਆ ਕਰੂੰਗੀ। ਪੁਰਾਣੇ ਸਮਿਆਂ ਦੇ ਵਿੱਚ ਝੌਰ ਸੀਗੇ ਜਿਹੜੇ, ਇਹ ਘਰਾਂ ਦੇ ਵਿੱਚ ਪਾਣੀ ਦੀ ਢੋਆ ਢੁਆਈ ਇਹ ਕਰਦੇ ਸੀ ਤੇ ਨਾਲ ਭੱਠੀਆਂ ਤੇ ਦਾਣੇ ਭੁੰਨਦੇ ਸੀ। ਛੋਲੇ ਹੋ ਗਏ, ਮੱਕੀ, ਬਾਕੀ ਦਾਣੇ ਇਹ ਭੁੰਨ ਕੇ ਦਿੰਦੇ ਸੀ। ਰਾਜਾ ਦਿਨੇ ਲੱਕੜਾਂ ਚੁੱਕ ਕੇ ਲਿਆਇਆ ਕਰੇ ਤੇ ਸ਼ਾਮ ਨੂੰ ਆ ਕੇ ਭੱਠੀ ਤੇ ਮੂਹਰੇ ਬਹਿ ਕੇ ਬਾਲਣ ਲਾਇਆ ਕਰੇ। ਤੇ ਜੋ ਉਹਦੀ ਰਾਣੀ ਸੀਗੀ, ਉਹ ਨਾਲ ਜਾ ਕੇ ਉਹਨਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰਦੀ ਸੀ। ਇਸ ਤਰ੍ਹਾਂ ਕਾਫੀ ਟਾਈਮ ਬੀਤ ਗਿਆ, ਸਮਾਂ ਬੀਤਦਾ ਗਿਆ। ਉਹ ਜੋ ਪਿੰਡ ਸੀ, ਇੱਕ ਦਰਿਆ ਦੇ ਕਿਨਾਰੇ ਤੇ ਸੀ। ਦਰਿਆ ਦੇ ਵਿੱਚ ਕੋਈ ਵਪਾਰੀ ਦਾ ਕਿਸੇ ਦਾ ਜਹਾਜ਼ ਆਇਆ, ਉੱਥੇ ਰੁਕਿਆ ਕੁਛ ਦਿਨ। ਵੱਡਾ ਵਪਾਰੀ ਸੀ। ਇੱਕ ਦਿਨ ਜਦੋਂ ਉਹਦੀ ਨਿਗਾਹ ਪਈ ਰਾਣੀ ਦੇ ਉੱਪਰ, ਉਹਨੇ ਮਹਿਰੇ ਨਾਲ ਵਾਰਤਾਲਾਪ ਕੀਤੀ।
ਤੇ ਉਹਨੂੰ ਕੁਝ ਲਾਲਚ ਦੇ ਕੇ ਕਹਿੰਦਾ ਵੀ ਤੂੰ ਇਹਨੂੰ ਮੇਰੇ ਜਹਾਜ਼ ਦੇ ਵਿੱਚ ਪਾਣੀ ਭਰਨ ਵਾਸਤੇ ਭੇਜ। ਪੈਸੇ ਦੇ ਲਾਲਚ ਦੇ ਅੱਗੇ ਇਨਸਾਨ ਵਿਕ ਜਾਂਦਾ ਹੈ। ਸੋ ਉਸ ਨੂੰ ਵੀ ਲਾਲਚ ਹੋ ਗਿਆ। ਕੁਛ ਦਿਨ ਉਹ ਪਾਣੀ ਜਹਾਜ਼ ਦੇ ਵਿੱਚ ਭਰਨ ਜਾਂਦੀ ਰਹੀ। ਇੱਕ ਦਿਨ ਰਾਣੀ ਜਹਾਜ਼ ਦੇ ਵਿੱਚ ਪਾਣੀ ਭਰਨ ਲਈ ਅੰਦਰ ਕਮਰਿਆਂ ਦੇ ਵਿੱਚ ਗਈ ਤੇ ਸ਼ਾਹੂਕਾਰ ਨੇ ਜਹਾਜ਼ ਤੋਰ ਲਿਆ। ਉਹ ਜਹਾਜ਼ ਦੇ ਵਿੱਚ ਹੀ ਰਹਿ ਗਈ। ਸ਼ਾਮ ਨੂੰ ਜਦੋਂ ਰਾਜਾ ਆਇਆ ਬਾਲਣ ਲੈ ਕੇ, ਰਾਜੇ ਨੇ ਦੇਖਿਆ ਵੀ ਮੇਰੀ ਰਾਣੀ ਹੈ ਨਹੀਂ, ਤੇ ਉਹਨੇ ਜੋ ਝੌਰੀ ਸੀਗੀ, ਉਹਨੇ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਗਲ ਪੈ ਗਈ। ਕਹਿੰਦੀ, ਮੈਨੂੰ ਕੀ ਪਤਾ ਕਿੱਧਰ ਨੂੰ ਵਗ ਗਈ, ਕੀ ਹੋ ਗਿਆ, ਬੁਰਾ ਭਲਾ ਉਹਨਾਂ ਨੂੰ ਕਹਿਣ ਲੱਗੀ ਔਰ ਉਹਨਾਂ ਨੂੰ ਵੀ ਘਰੋਂ ਕੱਢਤਾ ਉਹਨੇ। ਉੱਥੋਂ ਰਾਜਾ ਤੁਰਿਆ ਜਾਂਦਾ ਹੈ ਦੋਨੇ ਬੱਚਿਆਂ ਨੂੰ ਲੈ ਕੇ ਨਾਲ, ਵੀ ਚਲੋ ਭਾਲਦੇ ਆਂ ਕਿਸੇ ਪਾਸੇ ਗਈ ਹੈ ਜਾਂ ਕਿੱਥੇ ਹੈ। ਉਧਰੋਂ ਜੋ ਜਹਾਜ਼ ਦਾ ਮਾਲਕ ਸੀਗਾ, ਉਹਨੇ ਰਾਣੀ ਨੂੰ ਕਿਹਾ ਕਿ ਤੂੰ ਮੇਰੀ ਪਤਨੀ ਬਣ ਜਾ। ਉਹ ਕਹਿੰਦੀ, ਮੈਂ ਪਤੀਵਰਤਾ ਔਰਤ ਆਂ, ਧਰਮ ਦੀ ਪੱਕੀ ਆਂ, ਮੈਂ ਤੇਰੀ ਪਤਨੀ ਨਹੀਂ ਬਣ ਸਕਦੀ। ਔਰ ਜਦੋਂ ਕੁਝ ਗੱਲਾਂ ਹੋਣ ਲੱਗੀਆਂ, ਜਹਾਜ਼ ਸਮੁੰਦਰ ਦੇ ਵਿੱਚ ਡਬੋਲੇ ਖਾਣ ਲੱਗ ਗਿਆ। ਸਾਹੂਕਾਰ ਨੂੰ ਵੀ ਪਤਾ ਲੱਗਿਆ ਵੀ ਕੁਝ ਗਲਤ ਹੋ ਰਿਹਾ ਹੈ। ਉਹਨੇ ਰਾਣੀ ਨਾਲ ਧੱਕਾ ਨਹੀਂ ਕੀਤਾ। ਉਹਨੂੰ ਲੱਗਿਆ ਵੀ ਕੁਝ ਟਾਈਮ ਦੇ ਵਿੱਚ ਰਾਣੀ ਨੇ ਹੌਲੀ ਹੌਲੀ ਮੰਨ ਜਾਣਾ ਹੈ। ਸਮਾਂ ਬੀਤਦਾ ਗਿਆ। ਰਾਜਾ ਦੋਨੇ ਬੱਚਿਆਂ ਨੂੰ ਲੈ ਕੇ ਇੱਕ ਨਦੀ ਪਾਰ ਕਰਨ ਲੱਗਿਆ। ਨਦੀ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਸੀਗਾ, ਦੋਨੋਂ ਬੱਚੇ ਚੁੱਕੇ ਹੋਏ ਆ ਉਹਦੇ, ਤੇ ਨਦੀ ਦੇ ਵਿੱਚ ਛੱਲ ਆਈ ਤੇ ਡਿੱਗ ਪਏ, ਬੱਚੇ ਰੁੜ੍ਹ ਗਏ। ਰਾਜਾ ਆਪ ਵੀ ਮਸਾਂ ਹੀ ਬਚਿਆ। ਉਹ ਜਿਹੜੇ ਬੱਚੇ ਸੀਗੇ ਦੋਨੇ, ਉਹ ਰੁੜ ਕੇ ਗਾਂਹ ਧੋਬੀ ਘਾਟ ਦੇ ਉੱਪਰ ਕੱਪੜੇ ਧੋ ਰਹੇ ਸੀ। ਉਹਨਾਂ ਨੇ ਜਦੋਂ ਦੇਖਿਆ ਵੀ ਜਵਾਕ ਦੋ ਰੁੜ੍ਹੇ ਜਾ ਰਹੇ ਹੈ, ਉਹਨਾਂ ਨੇ ਦੋਨੇ ਜਵਾਕ ਚੱਕ ਕੱਢ ਲਏ। ਰਾਜਾ ਇੱਕ ਪੱਤਣ ਦੇ ਕਿਨਾਰੇ ਤੇ ਡਿੱਗ ਪਿਆ, ਪੱਤਣ ਦੇ ਕਿਨਾਰੇ ਤੇ ਜਾ ਲੱਗਿਆ। ਉੱਥੋਂ ਖੜ੍ਹਾ ਹੋ ਕੇ ਉਹਨੇ ਦੇਖਿਆ ਵੀ ਬੱਚੇ ਮੇਰੇ ਰੁੜ ਗਏ, ਪਤਨੀ ਵੀ ਨਹੀਂ ਰਹੀ ਨਾਲ, ਇਕੱਲਾ ਰਹਿ ਗਿਆ ਜਮਾਂ। ਉਹ ਇੱਕ ਸ਼ਹਿਰ ਦੇਖ ਕੇ ਸ਼ਹਿਰ ਵੱਲ ਨੂੰ ਹੋ ਤੁਰਿਆ। ਦਿਨ ਦਾ ਚੜ੍ਹਾਅ ਹੈ। ਉਧਰੋਂ ਉਹ ਸ਼ਹਿਰ ਦਾ ਰਾਜਾ ਮਰ ਗਿਆ ਸੀ। ਸ਼ਹਿਰ ਦੇ ਲੋਕਾਂ ਨੇ, ਵਜ਼ੀਰਾਂ ਨੇ ਗੱਲ ਸਾਂਝੀ ਕੀਤੀ ਵੀ ਆਪਾਂ ਉਹਨੂੰ ਰਾਜਾ ਬਣਾ ਦਿਆਂਗੇ ਜੋ ਦਿਨ ਚੜ੍ਹਦੇ ਨੂੰ ਬਾਰ ਤੇ ਆਵੇਗਾ, ਚੜ੍ਹਦੇ ਪਾਸੇ ਵੱਲ ਜੋ ਇਨਸਾਨ ਆਵੇਗਾ, ਉਸ ਨੂੰ ਰਾਜਾ ਬਣਾ ਦਿਆਂਗੇ। ਉਹ ਹੁਣ ਜੋ ਰਾਜਾ ਸੀ, ਉਹ ਤੁਰਿਆ ਜਾ ਰਿਹਾ ਹੈ। ਉਹ ਪਹਿਲਾ ਪਹਿਲਾ ਇਨਸਾਨ ਸੀਗਾ ਜਿਹੜਾ ਚੜ੍ਹਦੇ ਪਾਸੇ ਵੱਲੋਂ ਸ਼ਹਿਰ ਵੱਲ ਆਇਆ ਸੀ। ਸ਼ਹਿਰ ਦੇ ਲੋਕਾਂ ਨੇ ਉਹਨੂੰ ਰਾਜਾ ਬਣਾਤਾ, ਰਾਜ ਤਿਲਕ ਕਰਤਾ ਤੇ ਉਹਦੇ ਦੁੱਖ ਉਹਨੂੰ ਹੌਲੀ ਹੌਲੀ ਭੁੱਲਣ ਲੱਗੇ। ਵਿਧੀ ਦਾ ਵਿਧਾਨ ਉਹਨੇ ਸਮਝ ਲਿਆ ਵੀ ਜੋ ਕੁਦਰਤ ਦਾ ਚੱਕਰ ਹੈ, ਉਹ ਮੇਰੇ ਉੱਪਰ ਹੈਵੀ ਹੋ ਰਿਹਾ ਹੈ ਤੇ ਉਹਨੇ ਉਹ ਚੀਜ਼ ਨੂੰ ਮੰਨ ਕੇ ਰਾਜ ਭਾਗ ਸੰਭਾਲਿਆ। ਸ਼ਹਿਰ ਦੇ ਲੋਕਾਂ ਦੀ ਵੱਖ-ਵੱਖ ਤਰ੍ਹਾਂ ਨਾਲ ਮਦਦ ਕਰਨ ਲੱਗਿਆ। ਉਹ ਰਾਜਾ ਸੀ, ਰਾਜ ਭਾਗ ਉਹਨੂੰ ਚਲਾਉਣਾ ਆਉਂਦਾ ਸੀ, ਬਖੂਬੀ ਉਹਨੇ ਰਾਜ ਭਾਗ ਚਲਾਇਆ। ਸਮਾਂ ਬੀਤਦਾ ਗਿਆ, ਰਾਜੇ ਦੇ ਜਿਹੜੇ ਪੁੱਤ ਸੀ ਉਹ ਵੀ ਜਵਾਨ ਹੋ ਗਏ। ਉਹ ਜਵਾਨ ਹੋ ਕੇ ਉਸੇ ਰਾਜੇ ਦੀ ਫੌਜ ਦੇ ਵਿੱਚ ਭਰਤੀ ਹੋ ਗਏ। ਉਧਰੋਂ ਜਿਹੜਾ ਸ਼ਾਹੂਕਾਰ ਜਹਾਜ਼ 'ਚ ਲੈ ਕੇ ਗਿਆ ਸੀ ਰਾਣੀ ਨੂੰ, ਉਹ ਵੀ ਗੇੜੇ ਦੇ ਕੇ ਉਸੇ ਰਾਜ ਦੇ ਵਿੱਚ ਆ ਕੇ ਰੁਕਿਆ। ਉਹਨੇ ਰਾਜੇ ਤੋਂ ਕੁਝ ਦਿਨ ਰੁਕਣ ਲਈ, ਜਹਾਜ਼ ਦੀ ਨਿਗਰਾਨੀ ਕਰਨ ਵਾਸਤੇ ਫੌਜ ਦੀ ਮੰਗ ਕੀਤੀ।
ਰਾਜੇ ਕੋਲੇ ਸਿਪਾਹੀਆਂ ਦੀ ਕਮੀ ਹੋਣ ਕਰਕੇ ਦੋ ਜਿਹੜੇ ਨਵੇਂ ਸਿਪਾਹੀ ਭਰਤੀ ਕੀਤੇ ਸੀਗੇ, ਉਹਨਾਂ ਦੀ ਡਿਊਟੀ ਲਾਤੀ। ਹੁਣ ਜਿਹੜੇ ਦੋਨੇ ਭਰਾ ਸੀ, ਉਹਨਾਂ ਦੀ ਡਿਊਟੀ ਜਹਾਜ਼ ਦੇ ਵਿੱਚ ਲੱਗ ਗਈ। ਜਹਾਜ਼ ਦੀ ਰਾਖੀ ਕਰ ਰਹੇ ਹੈ, ਰਾਤ ਦਾ ਸਮਾਂ ਹੈ, ਨੀਂਦ ਆ ਰਹੀ ਹੈ ਦੋਨਾਂ ਨੂੰ। ਜਦੋਂ ਨੀਂਦ ਆਉਣ ਲੱਗੀ, ਛੋਟਾ ਵੱਡੇ ਨੂੰ ਕਹਿੰਦਾ ਵੀ ਕੋਈ ਗੱਲ ਸੁਣਾ, ਵੀ ਨੀਂਦ ਆ ਰਹੀ ਹੈ, ਨੀਂਦ ਟਲੇ। ਵੱਡਾ ਕਹਿੰਦਾ ਵੀ ਹੱਡ ਬੀਤੀ ਸੁਣਾਵਾਂ ਕਿ ਜੱਗ ਬੀਤੀ ਸੁਣਾਵਾਂ? ਕਹਿੰਦਾ ਵੀ ਜੱਗ ਬੀਤੀਆਂ ਤਾਂ ਆਪਾਂ ਰੋਜ਼ ਹੀ ਰੋਜ਼ ਹੀ ਸੁਣਦੇ ਆਂ, ਹੱਡ ਬੀਤੀ ਸੁਣਾ। ਉਹਨੇ ਕੀ ਕੀਤਾ ਰਾਜੇ ਨੇ, ਉਹ ਜੋ ਰਾਜੇ ਦੇ ਬੇਟੇ ਸੀ ਵੱਡਾ, ਵੱਡੇ ਲੜਕੇ ਨੇ ਕਹਾਣੀ ਸ਼ੁਰੂ ਕੀਤੀ। ਉਹਨੇ ਆਪਣੇ ਨਾਲ ਬੀਤੀ ਸਾਰੀ ਕਹਾਣੀ ਸੁਣਾ ਦਿੱਤੀ ਵੀ ਇਸ ਤਰ੍ਹਾਂ ਕਰਕੇ ਆਪਣਾ ਜੋ ਪਿਤਾ ਸੀਗਾ ਬਹੁਤ ਵਧੀਆ ਰਾਜਾ ਸੀ, ਬਹੁਤ ਧਰਮੀ ਸੀ। ਇਸ ਤਰ੍ਹਾਂ ਕਰਕੇ ਇੱਕ ਜੱਗ ਕੀਤਾ ਤੇਰੇ ਜਨਮ ਸਮੇਂ, ਤਾਂ ਆਪਾਂ ਨੂੰ ਰਾਜ ਭਾਗ ਛੱਡਣਾ ਪੈ ਗਿਆ। ਉਹ ਸਾਰੀ ਵਾਰਤਾਲਾਪ ਉਹ ਜੋ ਔਰਤ ਸੀ ਉਹ ਸੁਣ ਰਹੀ ਸੀ, ਜੋ ਰਾਣੀ ਸੀ। ਉਹਨੇ ਰੌਲਾ ਪਾਤਾ ਵੀ ਜਹਾਜ਼ ਲੁੱਟਿਆ ਗਿਆ, ਜਹਾਜ਼ ਲੁੱਟਿਆ ਗਿਆ। ਤੇ ਜਦੋਂ ਦੇਖਿਆ ਵੀ ਕਿਹਨੇ, ਵੀ ਇਹ ਤੇਰੇ ਮੁੰਡਿਆਂ ਨੇ ਰਾਤ ਜਹਾਜ਼ ਲੁੱਟ ਲਿਆ। ਦੂਜੇ ਦਿਨ ਸ਼ਾਹੂਕਾਰ ਨੇ ਰਾਜੇ ਦੇ ਸਾਹਮਣੇ ਪੇਸ਼ ਕੀਤੇ ਵੀ ਇਹਨੇ ਜਹਾਜ਼ ਲੁੱਟਣ ਦੀ ਕੋਸ਼ਿਸ਼ ਕੀਤੀ, ਤੇ ਉਹ ਰਾਣੀ ਨੂੰ ਵੀ ਬੁਲਾ ਲਿਆ ਦਰਬਾਰ ਦੇ ਵਿੱਚ। ਭਰੇ ਦਰਬਾਰ ਦੇ ਵਿੱਚ ਰਾਣੀ ਕਹਿੰਦੀ, ਮੈਂ ਇਹਨਾਂ ਨੂੰ ਲੁੱਟਦੇ ਦੇਖਿਆ। ਉਹ ਕਹਿੰਦੇ ਵੀ ਅਸੀਂ ਜਹਾਜ਼ ਨਹੀਂ ਲੁੱਟਿਆ, ਅਸੀਂ ਤਾਂ ਆਪਦੀਆਂ ਗੱਲਾਂ ਕਰ ਰਹੇ ਹਾਂ। ਤੇ ਉਹ ਰਾਜੇ ਨੂੰ ਕਹਿੰਦੀ ਵੀ ਇਹਨਾਂ ਤੋਂ ਪੁੱਛ ਵੀ ਇਹ ਰਾਤ ਕੀ ਗੱਲਾਂ ਕਰਦੇ ਸੀ।
ਜਦੋਂ ਰਾਜੇ ਦੀ ਕਚਹਿਰੀ ਲੱਗੀ, ਕਚਹਿਰੀ ਦੇ ਵਿੱਚ ਉਹ ਕਹਿੰਦੀ ਵੀ ਇਹਨਾਂ ਨੂੰ ਪੁੱਛੋ ਇਹ ਕੀ ਗੱਲਾਂ ਕਰਦੇ ਸੀ। ਉਹ ਆਪਦੀਆਂ ਗੱਲਾਂ ਦੱਸਣ ਲੱਗੇ। ਹੁਣ ਬੱਚੇ ਬੇਸਿਆਣ ਹੋ ਗਏ ਕਿਉਂਕਿ ਸਮਾਂ ਜ਼ਿਆਦਾ ਲੰਘ ਗਿਆ। ਉਹ ਰਾਜ ਭਾਗ ਤੇ ਬਹਿ ਗਿਆ, ਉਹ ਵੀ ਕਿੱਥੋਂ ਸਿਆਣ ਚ ਆਵੇ ਰਾਜਾ। ਤੇ ਰਾਣੀ ਕਹਿੰਦੀ ਵੀ ਇਹਨਾਂ ਨੂੰ ਪੁੱਛੋ ਵੀ ਰਾਤ ਕੀ ਗੱਲਾਂ ਕਰਦੇ ਸੀ। ਉਹਨੇ ਸਾਰੀ ਸਟੋਰੀ ਸ਼ੁਰੂ ਤੋਂ ਸੁਣਾਈ। ਕਹਿੰਦਾ ਵੀ ਅਸੀਂ ਤਾਂ ਆਪਣੀ ਹੱਡ ਬੀਤੀ ਦੀਆਂ ਗੱਲਾਂ ਕਰਦੇ ਸੀ। ਉਹਨੇ ਜਦੋਂ ਸਟੋਰੀ ਸੁਣਾਈ ਤੇ ਉਹ ਰਾਣੀ ਕਹਿੰਦੀ ਵੀ ਮੇਰੇ ਬੱਚੇ ਨੇ ਇਹ। ਤੇ ਉਧਰੋਂ ਰਾਜਾ ਕਹਿੰਦਾ ਵੀ ਮੇਰੇ ਬੱਚੇ ਨੇ। ਦੋਨਾਂ ਨੂੰ ਪਤਾ ਲੱਗਿਆ ਵੀ ਆਪਣੇ ਇਹ ਬੱਚੇ ਨੇ, ਪਰਿਵਾਰ ਮਿਲ ਗਿਆ। ਫਿਰ ਉੱਥੇ ਉਹ ਇੱਕ ਸਾਧੂ ਆਇਆ, ਕਹਿੰਦਾ ਭਾਈ ਇਹ ਤੁਸੀਂ ਧਰਮ ਦੇ ਪੱਕੇ ਰਹੇ। ਜਿਹੜੇ ਸਾਧੂ ਨੇ ਉਹਨਾਂ ਤੋਂ ਮੰਗਿਆ ਸੀਗਾ ਰਾਜ ਭਾਗ, ਉਹ ਸਾਧੂ ਵੀ ਉੱਥੇ ਹੀ ਆ ਗਿਆ। ਆ ਕੇ ਉਹ ਕਹਿੰਦਾ ਵੀ ਤੁਸੀਂ ਆਪਣਾ ਰਾਜ ਭਾਗ ਸਾਂਭੋ, ਤੁਸੀਂ ਧਰਮ ਦੇ ਪੱਕੇ ਹੋ। ਫਿਰ ਰਾਜੇ ਨੇ ਇੱਕ ਮੁੰਡੇ ਨੂੰ ਪਹਿਲਾਂ ਵਾਲਾ ਰਾਜ ਭਾਗ ਸੰਭਾਤਾ, ਦੂਜਾ ਰਾਜ ਭਾਗ ਛੋਟੇ ਨੂੰ ਸੰਭਾਤਾ। ਇਸ ਤਰ੍ਹਾਂ ਜੋ ਧਰਮ ਦੇ ਪੱਕੇ ਲੋਕ ਹੁੰਦੇ ਨੇ, ਆਪਣੇ ਕਰਮ ਧਰਮ ਦੇ, ਤਾਂ ਪਰਮਾਤਮਾ ਪ੍ਰੀਖਿਆ ਉਹਨਾਂ ਤੋਂ ਲੈਂਦਾ ਹੈ ਤੇ ਅਖੀਰ ਨੂੰ ਉਹਨਾਂ ਨੂੰ ਖੁਸ਼ੀਆਂ ਹੀ ਦਿੰਦਾ ਹੈ। ਸੋ ਇਹ ਸੀ ਬਜ਼ੁਰਗਾਂ ਤੋਂ ਸੁਣੀ ਹੋਈ ਬਾਤ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਜੇ ਕੁਝ ਸ਼ਬਦ ਇੱਧਰ ਉੱਧਰ ਹੋ ਗਿਆ ਹੋਵੇ, ਗਲਤ ਬੋਲਿਆ ਗਿਆ ਹੋਵੇ, ਤਾਂ ਉਹ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।